ਬੜੀ ਉਥਲ-ਪੁਥਲ ਹੋਈ ਆ, ਡੈਮੋਕ੍ਰੈਟਿਕ ਸਿਸਟਮ ਜਿਹੜਾ ਵਾ ਹਿੱਲਿਆ ਉੱਥੇ ਦਾ। ਔਰ ਉੱਥੇ ਵਿਸ਼ੇਸ਼ ਤੌਰ ਤੇ ਜੋ ਸਭ ਤੋਂ ਜ਼ਿਆਦਾ ਨਿੰਦਨੀਯ ਗੱਲ ਜਿਹੜੀ ਆ, ਉਹ ਮੈਨੂੰ ਉੱਥੇ ਦੇਖਣ ਨੂੰ ਮਿਲੀ ਆ। ਉਹਦੀ ਮੈਂ ਪਿਛਲੇ ਦਿਨੀਂ ਵੀ ਨਿੰਦਾ ਕੀਤੀ ਸੀ, ਤੁਹਾਡੇ ਮਾਧਿਅਮ ਤੋਂ ਵੀ ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਸਾਡੇ ਬੰਗਲਾਦੇਸ਼ ਦੇ ਅੰਦਰ ਸਾਡੇ ਹਿੰਦੂ ਭਰਾ ਨੇ, ਸਾਡੇ ਹਿੰਦੂ ਮੰਦਿਰ ਜਿਹੜੇ ਨੇ, ਉਹ ਜਿਹੜੇ ਤੋੜੇ ਜਾ ਰਹੇ ਨੇ, ਉਹਦੀ ਮੈਂ ਜ਼ੋਰਦਾਰ ਨਿੰਦਿਆ ਕਰਦਾ, ਨਿਖੇਧੀ ਕਰਦਾ ਵਾਂ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੋਲੋਂ ਔਰ ਅਮਿਤ ਸ਼ਾਹ ਜੀ ਕੋਲੋਂ ਇਹ ਮੰਗ ਕਰਦਾ ਵਾਂ ਕਿ ਜਿੰਨੇ ਵੀ ਬੰਗਲਾਦੇਸ਼ ਦੇ ਅੰਦਰ ਸਾਡੇ ਹਿੰਦੂ ਸਮਾਜ ਹੈ, ਹਿੰਦੂ ਭਰਾ ਨੇ, ਜਿਹੜੇ ਉਹਨਾਂ ਨਾਲ ਤਸ਼ੱਦਦ ਕੀਤਾ ਜਾ ਰਿਹਾ, ਚੁਣ-ਚੁਣ ਕੇ ਮਾਰਿਆ ਜਾ ਰਿਹਾ, ਬਲਾਤਕਾਰ ਕੀਤੇ ਜਾ ਰਹੇ ਆ ਸਾਡੀਆਂ ਧੀਆਂ ਨਾਲ, ਉਹਨਾਂ ਦੀ ਮੈਂ ਜਿੱਥੇ ਜ਼ੋਰਦਾਰ ਨਿੰਦਾ ਕਰਦਾ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੋਂ ਇਹ ਮੰਗ ਕਰਦਾ ਵਾਂ ਕਿ ਉਹਦੇ ਤੇ ਸਖਤ ਐਕਸ਼ਨ ਜਿਹੜਾ ਵਾ ਉਹਨਾਂ ਤੇ ਲਿੱਤਾ ਜਾਣਾ ਚਾਹੀਦਾ। ਜੇ ਪਾਕਿਸਤਾਨ 'ਚ ਸਟ੍ਰਾਈਕ ਹੋ ਸਕਦੀ ਹੈ ਉੱਥੇ ਜਾ ਕੇ, ਇੱਥੇ ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਵੀ ਵੱਡਾ ਐਕਸ਼ਨ ਜਿਹੜਾ ਵਾ ਹੋਣਾ ਚਾਹੀਦਾ। ਸਰਜੀਕਲ ਸਟ੍ਰਾਈਕ ਜਿਹੜੀ ਹੋਈ ਆ, ਉਹ ਸਰਜੀਕਲ ਸਟ੍ਰਾਈਕ ਜਿਹੜੀ ਉਹਨਾਂ ਲੋਕਾਂ ਤੇ ਵੀ ਹੋਣੀ ਚਾਹੀਦੀ ਆ, ਤਾਂ ਕਿ ਜਿਹੜੇ ਲੋਕ ਹਿੰਦੂ ਮੰਦਰਾਂ ਨੂੰ ਤੋੜ ਰਹੇ ਨੇ, ਹਿੰਦੂ ਭਰਾਵਾਂ ਨੂੰ ਕਤਲੋ ਗਾਰਤ ਕਰ ਰਹੇ ਨੇ, ਹਿੰਦੂ ਧੀਆਂ ਭੈਣਾਂ ਦਾ ਨਾਲ ਬਲਾਤਕਾਰ ਕੀਤਾ ਜਾ ਰਿਹਾ ਵਾ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਐਸਾ, ਕਿਉਂਕਿ ਸਾਡਾ ਦੇਸ਼ ਜਿਹੜਾ ਥਰਡ ਤਾਕਤ ਆ ਔਰ ਮੈਂ ਕਹਿ ਸਕਦਾ ਕਿ ਬੰਗਲਾਦੇਸ਼ ਵਰਗਾ ਦੇਸ਼ ਜਿਹੜਾ ਵਾ, ਉਹ ਤਾਂ ਵੈਸੇ ਵੀ ਥਰ-ਥਰ ਕੰਬਦਾ ਵਾ ਸਾਡੇ ਇਸ ਦੇਸ਼ ਤੋਂ। ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਖਤ ਐਕਸ਼ਨ ਲੈਂਦੇ ਹੋਏ ਉੱਥੇ ਜਿਹੜਾ ਵਾ ਉਹ ਰੋਲ ਅਦਾ ਕਰਨਾ ਚਾਹੀਦਾ ਵਾ।